ਇੱਕ ਮਾਮਲਾ ਲੁਧਿਆਣਾ ਤੋਂ ਸਾਹਮਣੇ ਆਇਆ, ਜਿੱਥੇ ਕਿ 10 ਸਾਲਾ ਬੱਚੀ ਦੇ ਲਾਪਤਾ ਹੋਣ ਦਾ ਮਾਮਲਾ ਸਾਹਮਣੇ ਆਇਆ ਸੀ, ਜਿਸ ਤੋਂ ਬਾਅਦ ਪੁਲਿਸ ਵੱਲੋਂ ਮਾਮਲਾ ਦਰਜ ਕਰ ਛਾਣਬੀਣ ਸ਼ੁਰੂ ਕਰ ਦਿੱਤੀ ਗਈ ਸੀ ਅਤੇ ਛਾਣਬੀਣ ਦੌਰਾਨ ਪੁਲਿਸ ਅਧਿਕਾਰੀ ਨੂੰ ਪਤਾ ਚੱਲਿਆ ਕਿ ਇੱਕ ਅਣਪਛਾਤਾ ਵਿਅਕਤੀ ਉਸ ਲੜਕੀ ਨੂੰ ਆਪਣੇ ਨਾਲ ਲੈ ਕੇ ਜਾ ਰਿਹਾ ਸੀ ਅਤੇ ਉਸ ਦਾ ਪਿੱਛਾ ਕਰਕੇ ਪੁਲਿਸ ਪਾਰਟੀ ਵੱਲੋਂ ਉਸ ਵਿਅਕਤੀ ਨੂੰ ਹਰਿਦੁਆਰ ਤੋਂ ਕਾਬੂ ਕੀਤਾ ਗਿਆ ਅਤੇ ਵਿਅਕਤੀ ਬਿਹਾਰ ਦਾ ਰਹਿਣ ਵਾਲਾ ਸੀ ਅਤੇ ਪੁਲਿਸ ਪਾਰਟੀ ਵੱਲੋਂ ਉਸ ਵਿਅਕਤੀ ਦੇ ਕੋਲੋਂ ਲੜਕੀ ਨੂੰ ਸਹੀ ਸਲਾਮਤ ਵਾਪਸ ਲਿਆਂਦਾ ਗਿਆ ਅਤੇ ਵਿਅਕਤੀ ਨੂੰ ਕਾਬੂ ਕਰ ਲਿਆ ਗਿਆ ਅਤੇ ਪੁਲਿਸ ਵੱਲੋਂ ਦੱਸਿਆ ਗਿਆ ਕਿ ਹੁਣ ਉਹਨਾਂ ਵੱਲੋਂ ਅਗਲੇਰੀ ਜਾਂਚ ਕੀਤੀ ਜਾਵੇਗੀ।
ਹਾਂਜੀ ਸਰ, ਅੱਜ ਪ੍ਰੈਸ ਕਾਨਫਰੰਸ ਕੀਤੀ ਜਿਹੜੀ, ਇਹਦੇ ਬਾਰੇ ਦੱਸੋ ਜਾਣਕਾਰੀ, ਕੀ ਸੀ ਪੂਰਾ ਮਾਮਲਾ?
ਇਹ ਮਿਤੀ 8/5 ਨੂੰ ਇੱਕ ਦੀਨਾਨਾਥ ਨਾਮ ਦੇ ਆਦਮੀ ਨੇ ਆ ਕੇ ਢੰਡਾਰੀ ਚੌਂਕੀ ਇੰਚਾਰਜ ਨੂੰ ਇਤਲਾਹ ਦਿੱਤੀ ਵੀ ਉਹਦੀ ਲੜਕੀ, 10 ਸਾਲਾ ਲੜਕੀ ਰੁਚੀ, ਜਿਹੜੀ ਕਿ ਮਿਸਿੰਗ ਹੋ ਗਈ ਹੈ, ਤੇ ਜਿਸ ਦੇ ਬਾਅਦ ਵਿੱਚ ਪੁਲਿਸ ਨੇ ਉਹਦਾ ਕੇਸ ਰਜਿਸਟਰ ਕਰਕੇ ਉਹਦੀ ਇਨਵੈਸਟੀਗੇਸ਼ਨ ਸ਼ੁਰੂ ਕੀਤੀ। ਇਨਵੈਸਟੀਗੇਸ਼ਨ ਦੇ ਦਰਮਿਆਨ ਪਤਾ ਚੱਲਿਆ ਵੀ ਕੋਈ ਬੰਦਾ ਉਹਨੂੰ ਆਪਣੇ ਨਾਲ ਲੈ ਕੇ ਜਾ ਰਿਹਾ ਹੈ। ਉਹਨੂੰ ਟਰੈਕ ਕਰਦੇ ਕਰਦੇ ਪੁਲਿਸ ਪਾਰਟੀ ਨੂੰ ਅਗਾਂਹ ਮੁੜ ਕੇ ਇਨਫੋਰਮੇਸ਼ਨ ਮਿਲਣ ਤੇ ਉੱਥੇ ਹਰਿਦੁਆਰ ਤੋਂ ਅਰੈਸਟ ਕੀਤਾ, ਜਿਹੜਾ ਕਿ ਉੱਥੋਂ ਓਮ ਪ੍ਰਕਾਸ਼ ਨਾਮ ਦਾ ਜਿਹੜਾ ਆਦਮੀ ਸੀਗਾ, ਉਹ ਛਪਰਾ ਬਿਹਾਰ ਦਾ ਰਹਿਣ ਵਾਲਾ ਸੀਗਾ। ਤਾਂ ਉਹਦੇ ਕੋਲੋਂ ਲੜਕੀ ਔਰ ਉਹਨੂੰ ਅਰੈਸਟ ਕਰਕੇ ਲਿਆਂਦਾ ਤੇ ਉਹਦੀ ਅਰੈਸਟ 'ਚ ਪਾ ਕੇ ਤੇ ਉਹਦੇ ਲਈ ਅਸੀਂ ਇਹ ਜਿਹੜੀ ਜਾਣਕਾਰੀ ਸਾਰੀ ਪ੍ਰੈਸ ਨੂੰ ਦੇ।
ਸਰ, ਇਹ ਸਾਧੂ ਹੈ ਜਾਂ ਕੋਈ ਵੈਸੇ ਨਾਰਮਲ ਆਦਮੀ ਹੈ?
ਕੋਈ ਸਾਧੂ ਨਹੀਂ ਹੈ, ਸਾਧੂ ਦਾ ਭੇਸ ਬਸ ਉਸ ਤਰ੍ਹਾਂ ਬਣਾ ਕੇ ਤੁਰਿਆ ਫਿਰਦਾ ਹੈ, ਇੱਕ ਨਾਰਮਲ ਆਦਮੀ ਹੈ। ਪਹਿਲਾਂ ਵੀ ਇੱਥੇ ਲੁਧਿਆਣੇ ਉਹਦੀ ਪੁੱਛਗਿੱਛ ਜੋ ਪਤਾ ਚੱਲਿਆ ਵੀ ਇੱਥੇ ਲੇਬਰ ਦਾ ਕੰਮ ਕਰਦਾ ਸੀਗਾ ਤੇ ਹੁਣ ਵੀ ਉੱਥੋਂ ਆਇਆ ਸੀਗਾ ਤੇ ਬੱਚੀ ਨੂੰ ਆਪਣੇ ਨਾਲ ਵਰਗਲਾ ਕੇ ਤੇ ਲੈ ਗਿਆ ਸੀ।
ਸਰ, ਇਹ ਤੇ ਕੋਈ ਪਹਿਲਾ ਮਾਮਲਾ ਦਰਜ ਹੈ?
ਸਰ, ਕੋਈ ਸੀਸੀਟੀਵੀ ਵੀ ਹੈ?
ਨਹੀਂ, ਉਹ ਪ੍ਰੀਵੀਅਸ ਰਿਕਾਰਡ ਹੈ ਜੇ ਜਿੱਥੇ ਇਹਦਾ ਇਹ ਰਹਿਣ ਵਾਲਾ, ਉੱਥੋਂ ਪਤਾ ਕਰਨ ਤੋਂ ਪਤਾ ਚੱਲੂਗਾ। ਫਿਲਹਾਲ ਇਹਦੇ ਕੇਸ 'ਚ ਅਰੈਸਟ ਕੀਤਾ।
ਇਹਦੇ ਨਾਲ ਕੋਈ ਹੋਰ ਵੀ ਇਨਵੋਲਵ ਹੈ?
ਨਹੀਂ, ਫਿਲਹਾਲ ਅਜੇ ਕੋਈ ਇਹ ਨਹੀਂ, ਅਜੇ ਇੰਟਰੋਗੇਸ਼ਨ ਚੱਲ ਰਹੀ, ਬਾਕੀ ਇਹਦਾ ਰਿਮਾਂਡ ਲੈ ਕੇ ਜੋ ਵੀ ਹੋਏਗਾ ਉਹਦੇ ਵਿੱਚ ਖੁਲਾਸੇ ਫਿਰ ਅਗਲੇ ਕੀਤੇ ਜਾਣਗੇ।
ਸਰ, ਇਹ ਕਿਸ ਤਰੀਕੇ ਨਾਲ ਲੈ ਕੇ ਗਿਆ ਲੜਕੀ ਨੂੰ? ਮਤਲਬ ਕੋਈ ਹਿਪਨੋਟਾਈਜ਼ ਵਗੈਰਾ ਕੀਤਾ ਸੀ, ਬੇਹੋਸ਼ ਕੀਤਾ ਸੀ, ਕਿੱਦਾਂ ਉਹਨੂੰ ਲੈ ਕੇ ਗਿਆ?
ਬਰਗਲਾ ਕੇ ਲਿਆ?
ਨਹੀਂ, ਕੋਈ ਐਸੀ ਜਿਹੀ ਗੱਲਬਾਤ ਨਹੀਂ। ਜੋ ਅਜੇ ਤੱਕ ਇਨੀਸ਼ੀਅਲ ਇੰਟਰੋਗੇਸ਼ਨ ਚ ਆਇਆ ਸਾਹਮਣੇ ਵੀ ਉਹ ਲੜਕੀ ਨੂੰ ਵੈਸੇ ਹੀ ਆਪਣੇ ਨਾਲ ਵਰਗਲਾ ਕੇ ਹੀ ਲੈ ਗਿਆ ਸੀ।
ਸਰ, ਇੱਥੇ ਕਿੱਥੇ ਰਹਿਣ ਵਾਲਾ ਸੀ, ਕੁਛ ਹੈ ਆਈਡੀਆ?
ਨਹੀਂ, ਇਹ ਚੱਲਦਾ ਫਿਰਦਾ, ਕੋਈ ਇਹਦਾ ਪਰਮਾਨੈਂਟ ਕੋਈ ਇੱਥੇ ਨਹੀਂ। ਇੱਥੇ ਪਹਿਲਾਂ ਗਿੱਲ ਚੌਂਕ ਦੇ ਵਿੱਚ ਲੇਬਰ ਦਾ ਕੰਮ ਕਰਦਾ ਸੀ ਤੇ ਗਿੱਲ ਚੌਂਕ ਤੋਂ ਬਾਅਦ ਹੁਣ ਕਾਫੀ ਦੇਰ ਸਭ ਵਾਪਸ ਚਲੇ ਗਏ। ਹੁਣ ਦੁਬਾਰਾ ਜਦੋਂ ਆਇਆ ਤੇ ਇੱਦਾਂ ਤੁਰਦਾ ਫਿਰਦਾ ਇੱਥੇ ਸੀ।
ਸਰ, ਲੜਕੀ ਸੇਫ ਹੈਗੀ ਹੈ ਬਿਲਕੁਲ?
ਇਹਦੀ
ਉਹ ਮੈਡੀਕਲ ਤੋਂ ਬਾਅਦ ਜੋ ਵੀ ਹੈਗਾ।
ਇਹਦੀ ਗ੍ਰਿਫਤਾਰੀ ਫਿਰ ਉੱਥੋਂ ਹਰਿਦੁਆਰ ਤੋਂ ਹੋਈ ਕਿ ਇੱਥੋਂ ਹੀ?
ਉਹ ਉੱਥੋਂ ਹੀ ਗ੍ਰਿਫਤਾਰ ਕਰਕੇ ਲਿਆਂਦਾ ਗਿਆ ਤੇ ਹੁਣ ਇਹਨੂੰ ਕੋਰਟ 'ਚ ਪੇਸ਼ ਕੀਤਾ ਜਾਏਗਾ।
ਸਰ, ਇਹਦੇ ਨਸ਼ੇ ਨੁਸ਼ੇ ਦਾ ਆਦੀ ਤਾਂ ਨਹੀਂ ਸੀ ਕੁਛ ਇਸ ਤਰ੍ਹਾਂ?
ਉਹ ਮੈਡੀਕਲ ਕਰਾਉਣ ਤੋਂ ਪਤਾ ਚੱਲੇਗਾ ਜੀ, ਮੈਡੀਕਲ ਕਰਨ ਤੋਂ ਬਾਅਦ ਫਿਰ ਜਿਹੜੀ ਗੱਲ ਹੋਈ ਸਾਹਮਣੇ।